Pb91news24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਾਤਸ਼ਾਹੀ ਦਸਵੀਂ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਡੇਹਲੋਂ ਰੋਡ, ਸਾਹਨੇਵਾਲ ਵਿੱਚ।
ਗੁਰਦੁਆਰਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਡੇਹਲੋਂ ਰੋਡ, ਸਾਹਨੇਵਾਲ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੇ ਪੂਰਬ ਨੂੰ ਮਨਾਇਆ ਗਿਆ। ਇਸ ਮੌਕੇ ਸੁਖਮਨੀ ਸੋਸਾਇਟੀ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਤੇ ਕੀਰਤਨ ਵੀ ਕੀਤਾ। ਅਨੇਕਾਂ ਪ੍ਰਕਾਰ ਦੀਆਂ ਮਠਿਆਈਆਂ ਤੇ ਚਾਹ ਦੇ ਲੰਗਰ ਸੰਗਤਾਂ ਵਿੱਚ ਵਰਤਾਏ ਤੇ ਸੁਖਮਨੀ ਸੋਸਾਇਟੀ ਬੀਬੀਆਂ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਦੇ ਪੂਰਬ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੱਤੀਆਂ।
ਅਗਿਆਨ ਅੰਧੇਰਾ ਕਟਿਆ, ਅਗਿਆਨ ਅੰਧੇਰਾ ਗੁਰ ਗਿਆਨ ਪ੍ਰਜੰਡ ਮਿਲਾਇਆ, ਗੁਰ ਗਿਆਨ ਪ੍ਰਜੰਡ ਮਿਲਾਇਆ। ਹੋਇਆ ਹੋਆ ਮੇਰੇ ਬਾਬੁਲਾ, ਹੋਇਆ ਹੋਆ ਮੇਰੇ ਬਾਬੁਲਾ, ਗੁਰ ਹੋਆ ਮੇਰੇ ਬਾਬੁਲਾ, ਹੋਇਆ ਹੋਆ ਮੇਰੇ ਬਾਬੁਲਾ, ਬਾਬੁਲਾ। ਸਿੱਖੋ ਸ਼ਬਦ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੁਖ ਦਾਤਾ ਪਹਿ ਭੰਜਨੋ ਤਿਸ ਆਗੇ ਕਰ ਅਰਦਾਸ। ਮਿਹਰ ਕਰੇ ਜਿਸ ਮਿਹਰਬਾਨ ਤਾਂ ਕਾਰਜ ਆਵੈ। ਦੁਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗੈ। ਜਾ ਕੀ ਪ੍ਰਭ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਤੇ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਥਾਈਂ ਹੋਏ।
ਇੱਕ ਮਿੰਟ, ਮੈਂ ਪੁੱਛੀ ਜਾਊਂਗਾ, ਤੁਸੀਂ ਦੱਸਿਓ। ਹਾਂਜੀ, ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬੀਬੀ ਵਰਿੰਦਰ ਕੌਰ ਹੈ। ਮੈਂ ਸਾਰੀਆਂ ਹੀ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਮਾਰਗ, ਡੇਹਲੋਂ ਰੋਡ, ਸਾਹਨੇਵਾਲ ਵਿਖੇ ਦੀਆਂ ਸਾਰੀਆਂ ਹੀ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਵੱਲੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਬੋਲੋ ਜੀ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇਹ ਬਹੁਤ ਹੀ ਖੁਸ਼ੀ ਨਾਲ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਅੱਜ ਸਾਰੇ ਹੀ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਅਤੇ ਗੁਰੂ ਨਾਨਕ ਸਾਹਿਬ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਲੈ ਕੇ ਇਹ ਅੱਜ ਦਾ ਪ੍ਰੋਗਰਾਮ ਸਾਰੀਆਂ ਹੀ ਬੀਬੀਆਂ ਵੱਲੋਂ, ਨੌਜਵਾਨ ਸਭਾ ਵੱਲੋਂ, ਡੇਹਲੋਂ ਰੋਡ ਦੀਆਂ ਸੰਗਤਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਬਹੁਤ ਹੀ ਕੀਰਤਨੀਏ ਜੱਥਿਆਂ ਨੇ ਬਹੁਤ ਹੀ ਸੋਹਣੇ ਸੁਚੱਜੇ ਢੰਗ ਨਾਲ ਕੀਰਤਨ ਕੀਤਾ। ਵਿਸ਼ੇਸ਼ ਤੌਰ ਤੇ ਬੀਬੀ ਸਿਮਰਨ ਕੌਰ ਜੀ ਲੁਧਿਆਣੇ ਵਾਲਿਆਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਭਰੀ ਤੇ ਸੰਗਤਾਂ ਨੂੰ ਬਹੁਤ ਸੋਹਣੇ ਕੀਰਤਨ ਨਾਲ ਨਿਹਾਲ ਕੀਤਾ। ਹਾਂਜੀ।
ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਦੇ ਵੱਲੋਂ ਜਿਸ ਤਰ੍ਹਾਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ, ਤੁਹਾਡੇ ਵੱਲੋਂ ਜਿਸ ਤਰ੍ਹਾਂ ਸੁਖਮਨੀ ਸਾਹਿਬ ਦਾ ਪਾਠ ਵੀ ਉਚਾਰਨ ਕੀਤੇ ਜਾਂਦੇ ਨੇ, ਤਾਂ ਕਿੰਨੀਆਂ ਬੀਬੀਆਂ ਦਾ ਜਿਹੜਾ ਜੱਥਾ ਤੁਸੀਂ ਲੈ ਕੇ ਜਾਓਗੇ?
ਹਾਂਜੀ। ਸਾਡੇ ਬਹੁਤ ਹੀ ਮਤਲਬ ਬੀਬੀਆਂ ਉਹਦੇ ਵਿੱਚ ਜੋ ਡੇਲੀ ਮਤਲਬ ਹਫ਼ਤਾਵਾਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਸੇਵਾ ਲਈ ਜਾਂਦੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਰ ਬੁੱਧਵਾਰ ਨੂੰ ਹਫ਼ਤਾਵਾਰੀ ਪਾਠ ਹੁੰਦੇ ਆ। ਉਹਦੇ ਵਿੱਚ ਘੱਟੋ ਘੱਟ 40 ਤੋਂ 50 ਬੀਬੀਆਂ ਹਰ ਹਫ਼ਤਾਵਾਰ ਬੁੱਧਵਾਰ ਨੂੰ ਸੇਵਾ ਕਰਦੀਆਂ ਨੇ। ਜੋ ਵਿਸ਼ੇਸ਼ ਪ੍ਰੋਗਰਾਮ ਉਲੀਕੇ ਜਾਂਦੇ ਆ, ਉਹਦੇ ਵਿੱਚ ਸੰਗਤਾਂ ਬਹੁਤ ਹੀ ਵੱਡੀ ਗਿਣਤੀ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੀਆਂ ਨੇ।
ਜੀ, ਜਿਸ ਤਰ੍ਹਾਂ ਨੌਜਵਾਨ ਬੱਚੇ ਵੀ ਕਾਫੀ ਜੁੜਦੇ ਨੇ, ਕਾਫੀ ਸੰਸਥਾਵਾਂ ਵਿੱਚ ਕਰਾਈਆਂ ਜਾਂਦੀਆਂ ਨੇ, ਨੌਜਵਾਨ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਨੇ, ਤਾਂ ਕਿੰਨੇ ਕੁ ਨੌਜਵਾਨ ਆ ਜਿਹੜੇ ਹੁਣ ਤੱਕ ਜੁੜੇ ਨੇ, ਕਿਸ ਤਰ੍ਹਾਂ ਦੀਆਂ ਸਿੱਖਿਆਵਾਂ ਦਿੱਤੀਆਂ ਨੇ?
ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਸਭ ਤੋਂ ਮੇਨ ਬੀਬੀਆਂ ਦਾ ਜੋ ਉਪਰਾਲਾ ਹੁੰਦਾ ਆ ਸਪੈਸ਼ਲੀ, ਉਹ ਬੱਚਿਆਂ ਨੂੰ ਜੋੜਨ ਦਾ ਹੀ ਹੁੰਦਾ, ਅੱਗੋਂ ਨਵੀਂ ਪੀੜ੍ਹੀ ਨੂੰ ਜੋੜਨ ਦਾ ਹੀ ਹੁੰਦਾ। ਜਿਵੇਂ ਕਿ ਪਿੱਛੇ ਹੁਣ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਲੰਘੇ ਨੇ, ਉਹਦੇ ਵਿੱਚ ਸਾਰੀਆਂ ਸੁਖਮਨੀ ਸੇਵਾ ਬੀਬੀਆਂ ਵੱਲੋਂ 40 ਦਿਨਾਂ ਦਾ ਕੀਤੇ ਜਾਂਦੇ ਆ ਸੁਖਮਨੀ ਸਾਹਿਬ ਜੀ ਦੇ ਪਾਠ। ਉਹਦੇ ਵਿੱਚ ਬੱਚਿਆਂ ਨੂੰ ਪਹਿਲ ਦਿੱਤੀ ਜਾਂਦੀ ਹੈ। ਹਰ ਸਾਲ ਤੁਸੀਂ ਮੰਨੋਗੇ ਘੱਟੋ ਘੱਟ 15 ਤੋਂ 20 ਬੱਚੇ ਜੋ ਬਿਲਕੁਲ ਛੋਟੇ ਛੋਟੇ ਉਮਰ ਦੇ ਹੁੰਦੇ ਨੇ, 5 ਤੋਂ 7 ਸਾਲ ਦੇ ਬੱਚੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਅੱਗੇ ਕਰਕੇ ਉਹਨਾਂ ਕੋਲੋਂ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਜਾਪ ਕਰਾਏ ਜਾਂਦੇ, ਤਾਂ ਕਿ ਬੱਚੇ ਜੋ ਸਾਡੀ ਅਗਲੀ ਪੀੜ੍ਹੀ ਆ ਉਹ ਗੁਰਬਾਣੀ ਨਾਲ ਜੁੜ ਸਕੇ, ਨਸ਼ਿਆਂ ਤੋਂ ਮੁਕਤ ਹੋ ਸਕੇ। ਹੁਣੇ ਨਾਲ ਉਹਨਾਂ ਦੇ ਪੈਰ ਗੁਰਬਾਣੀ ਦੇ, ਉਹਨਾਂ ਦੇ ਪੈਰ ਜੋ ਗੁਰੂ ਘਰ ਨਾਲ ਜੁੜੇ ਰਹਿਣ, ਜੋ ਉਹ ਬੱਚੇ ਹਮੇਸ਼ਾ ਜੁੜੇ ਰਹਿਣ ਗੁਰੂ ਘਰ ਨਾਲ, ਗੁਰਬਾਣੀ ਨਾਲ। ਇਹੀ ਮੇਨ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਦਾ ਉਪਰਾਲਾ ਹੁੰਦਾ। ਬਹੁਤ ਹੀ ਜਦੋਂ ਤੁਸੀਂ ਪ੍ਰੋਗਰਾਮਾਂ ਦੇ ਵਿੱਚ ਵੇਖੋਗੇ ਵੀ ਨੌਜਵਾਨ ਆਉਂਦੇ ਆ, ਉਹ ਵੀ ਕੀਰਤਨ ਕਰਦੇ ਆ, ਜੋ ਸਾਡੇ ਬੱਚੇ ਆ, ਢੋਲਕੀ ਦੀ ਸੇਵਾ ਕਰਦੇ ਆ, ਹਾਰਮੋਨੀਅਮ ਦੀ ਸੇਵਾ ਵੀ ਕਰਦੇ ਆ, ਉਹਨਾਂ ਦੇ ਵਿੱਚ ਵੀ ਨੌਜਵਾਨ ਬੱਚੇ ਨੇ, ਖਾਸ ਕਰਕੇ ਮੁੰਡੇ ਨੇ, ਜੋ ਬਹੁਤ ਹੀ ਸੋਹਣੀ ਤਰ੍ਹਾਂ ਕੀਰਤਨ ਕਰਦੇ ਨੇ। ਉਹਨਾਂ ਨੂੰ ਬਹੁਤ ਅੱਛੇ ਤਰ੍ਹਾਂ ਢੋਲਕ ਸਾਜ਼ ਵਜਾਉਂਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੀਬੀਆਂ ਦੇ ਨਾਲ। ਉਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਤੇ ਬਹੁਤ ਵੱਡਾ ਉਪਰਾਲਾ ਹੁੰਦਾ ਬੀਬੀਆਂ ਵੱਲੋਂ ਕਿ ਬੱਚਿਆਂ ਨੂੰ ਅੱਗੇ ਰੱਖ ਕੇ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਗੁਰਦੁਆਰਾ ਸਾਹਿਬ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਔਰ ਮਾਤਾ ਜਗਤ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਮਨਾਇਆ ਗਿਆ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਅੱਜ ਅਸੀਂ ਸੁਖਮਨੀ ਸਾਹਿਬ ਸੋਸਾਇਟੀ ਬੀਬੀਆਂ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਡੇਹਲੋਂ ਰੋਡ ਸਾਹਨੇਵਾਲ ਗੁਰਦੁਆਰੇ ਵਿੱਚ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਨੂੰ ਮਨਾਉਂਦਿਆਂ ਹੋਇਆਂ ਅੱਜ ਅਸੀਂ ਵਿਸ਼ੇਸ਼ ਪ੍ਰੋਗਰਾਮ ਕੀਤਾ ਹੈ, ਸਮਾਗਮ ਕੀਤਾ ਹੈ, ਜਿਸ ਵਿੱਚ ਲੁਧਿਆਣੇ ਤੋਂ ਵਿਸ਼ੇਸ਼ ਤੌਰ ਤੇ ਬੀਬੀ ਸਿਮਰਨ ਕੌਰ ਜੀ ਦਾ ਜੱਥਾ ਆਇਆ ਹੈ ਤੇ ਉਹਨਾਂ ਨੇ ਸਾਰੀਆਂ ਸੰਗਤਾਂ ਨੂੰ ਬਹੁਤ ਹੀ ਰਸ ਭਿੰਨੇ ਕੀਰਤਨ ਦੇ ਨਾਲ ਨਿਹਾਲ ਕੀਤਾ ਹੈ। ਤੇ ਮੈਂ ਐਦਾਂ ਹੀ ਸਾਰੀਆਂ ਸੰਗਤਾਂ ਦਾ, ਸਭ ਦਾ ਧੰਨਵਾਦ ਕਰਦੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਕਰਦੀ ਹਾਂ, ਉਹਨਾਂ ਦਾ ਸ਼ੁਕਰ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਚੀਜ਼ ਦੇ ਲਈ ਚੁਣਿਆ, ਮੈਨੂੰ ਇਸ ਚੀਜ਼ ਦੇ ਲਈ ਨਿਵਾਜਿਆ। ਠੀਕ ਹੈ, ਮੈਂ ਇਸ ਚੀਜ਼ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ ਸੰਗਤਾਂ ਦਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ। ਬਾਬਾ ਜੀ ਦਾ ਵੀ ਨਾਮ?
ਕਿਵੇਂ ਕਹਿਣਾ?
ਬੀਬੀ ਸਿਮਰਨ, ਬੀਬੀ ਸਿਮਰਨ ਹੈ।
ਅੱਗੇ ਹਰ ਸਾਲ ਇਹ, ਹਾਂਜੀ, ਅੱਗੇ ਹਰ ਸਾਲ ਜੋ ਵੀ ਸਮਾਗਮ ਉਲੀਕੇ ਜਾਂਦੇ ਨੇ, ਉਹ ਬੀਬੀ ਗੁਰਪ੍ਰੀਤ ਜੀ ਵੱਲੋਂ ਉਲੀਕੇ ਜਾਂਦੇ ਨੇ। ਇਸ ਵਾਰ ਉਹਨਾਂ ਦੀ ਗੈਰ ਹਾਜ਼ਰੀ ਕਿ ਉਹ ਕੈਨੇਡਾ ਦੇ ਵਿੱਚ ਆਪਣੇ ਬੱਚਿਆਂ ਕੋਲ ਗਏ ਹੋਏ ਨੇ, ਇਸ ਕਰਕੇ ਉਹ ਪਹੁੰਚ ਨਹੀਂ ਸਕੇ। ਤੇ ਇਹ ਜੋ ਵੀ ਸਮਾਗਮ ਉਲੀਕਿਆ ਗਿਆ, ਉਹ ਬੀਬੀ ਮਨਦੀਪ ਕੌਰ ਜੀ ਵੱਲੋਂ ਉਲੀਕਿਆ ਗਿਆ, ਜਿਨ੍ਹਾਂ ਦਾ ਅਸੀਂ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਮਤਲਬ ਇਹ ਸੰਗਤਾਂ ਨੂੰ ਇੱਕ ਜੋੜਨ ਦਾ ਉਹਨਾਂ ਨੇ ਹੀਲਾ ਕੀਤਾ ਆ, ਉਪਰਾਲਾ ਕੀਤਾ ਆ ਕਿ ਸੰਗਤਾਂ ਫਿਰ ਤੋਂ ਇੱਕ ਜੁੜ ਸਕਣ, ਕਿਉਂਕਿ ਕਾਫੀ ਟਾਈਮ ਤੋਂ ਹੁਣ ਕੋਈ ਹਲੇ ਸਮਾਗਮ ਇੱਦਾਂ ਆਇਆ ਨਹੀਂ ਸੀਗਾ। ਸੰਗਤਾਂ ਨੂੰ ਹਮੇਸ਼ਾ ਹੀ ਇਹ ਮਤਲਬ ਇੰਤਜ਼ਾਰ ਰਹਿੰਦਾ, ਵੇਟ ਰਹਿੰਦੀ ਹੈ ਵੀ ਇੱਦਾਂ ਕੋਈ ਸਮਾਗਮ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਤੇ ਸਾਰੀਆਂ ਸੰਗਤਾਂ ਮਿਲ ਬੈਠ ਕੇ ਸੁਖਮਨੀ ਸਾਹਿਬ ਜੀ ਦੇ ਜਾਪ ਕਰ ਸਕਣ, ਕੀਰਤਨ ਕਰਨ, ਸੁਣਨ, ਬਾਣੀ ਨਾਲ ਜੁੜਨ। ਅਤੇ ਬਹੁਤ ਹੀ ਖੁਸ਼ੀ ਹੁੰਦੀ ਹੈ ਕਿ ਸਾਡੇ ਗੁਰਦੁਆਰਾ ਸਾਹਿਬ ਜੀ ਦੇ ਜੋ ਹੈੱਡ ਗ੍ਰੰਥੀ ਨੇ ਭਾਈ ਕੁਲਦੀਪ ਸਿੰਘ ਜੀ, ਉਹ ਵੀ ਬਹੁਤ ਮਿੱਠੀ ਰਸਨਾ ਦੇ ਮਾਲਿਕ ਨੇ। ਬਹੁਤ ਮਿੱਠੀ ਰਸਨਾ ਨਾਲ ਉਹ ਸੰਗਤਾਂ ਨੂੰ ਕੀਰਤਨ ਰਾਹੀਂ ਨਿਹਾਲ ਕਰਦੇ ਨੇ ਹਰ ਸਾਲ ਹਰ ਪ੍ਰੋਗਰਾਮਾਂ ਦੇ ਵਿੱਚ, ਔਰ ਬਹੁਤ ਹੀ ਸੋਹਣੀ ਤਰ੍ਹਾਂ ਅਰਦਾਸ ਕਰਦੇ ਨੇ ਗੁਰੂ ਮਹਾਰਾਜ ਜੀ ਅੱਗੇ ਸਾਰੀਆਂ ਸੰਗਤਾਂ ਦੀ ਚੜ੍ਹਦੀ ਕਲਾ ਵਾਸਤੇ। ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਵਾਹਿਗੁਰੂ ਜੀ ਉਹਨਾਂ ਨੂੰ ਹਮੇਸ਼ਾ ਹੀ ਲੰਬੀਆਂ ਉਮਰਾਂ, ਤੰਦਰੁਸਤੀਆਂ ਬਖਸ਼ਿਸ਼ ਕਰਨ ਕਿ ਉਹ ਸੰਗਤਾਂ ਲਈ ਇਸੇ ਤਰ੍ਹਾਂ ਮੁਖੀ ਹੋ ਕੇ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਤੇ ਵਾਹਿਗੁਰੂ ਜੀ ਸਭ ਦੇ ਕਾਰਜ ਰਾਸ ਕਰਨ। ਮੈਂ ਫਿਰ ਤੋਂ ਅਖੀਰ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ, ਗੁਰੂ ਜੀ ਦਾ ਆਪਣਾ ਉਹ ਵਾਕ ਹੈ, ਸੰਤਾਂ ਕੇ ਕਾਰਜ ਆਪ ਖਲੋਆ ਵਿੱਚ ਅੰਮ ਕਰਾਵਨ ਆਇਆ ਰਾਮ ਤੇ ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਨ ਆਇਆ ਦੇ ਮਹਾਵਾਕ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਸਾਰੀਆਂ ਹੀ ਸੰਗਤਾਂ ਨੂੰ, ਜੋ ਵੀ ਦੁਨੀਆ ਵਿੱਚ ਸਿੱਖ ਸੰਗਤਾਂ ਬੈਠੀਆਂ ਨੇ ਤੇ ਇਸ ਪ੍ਰੋਗਰਾਮ ਨੂੰ ਵੇਖ ਰਹੀਆਂ ਨੇ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ।
ਕੰਮ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਦੇਵ ਜੀ ਦੇ ਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਤੇ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਡੇਹਲੋਂ ਰੋਡ ਸਾਹਨੇਵਾਲ ਵਿਖੇ ਇਲਾਕੇ ਦੀਆਂ ਸੰਗਤਾਂ ਨੇ ਸ਼ਬਦ ਕੀਰਤਨ ਦਾ ਰਸ ਭਿੰਨਾ ਆਨੰਦ ਮਾਣਿਆ। ਸਮੂਹ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਬੀਬੀਆਂ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਕੀਤੇ ਗਏ। ਗੁਰੂ ਸਾਹਿਬ ਦੇ ਵਿਆਹ ਪੁਰਬ ਦੀ ਖੁਸ਼ੀਆਂ ਮਨਾਉਂਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਮਠਿਆਈਆਂ, ਭਾਜੀ ਤੇ ਲੰਗਰਾਂ ਦੀ ਸੇਵਾ ਵੀ ਸੰਗਤਾਂ ਵੱਲੋਂ ਬਹੁਤ ਵਧੀਆ ਢੰਗ ਨਾਲ ਕੀਤੀ ਗਈ। ਸਭ ਨੇ ਬਹੁਤ ਹੀ ਖੁਸ਼ੀਆਂ ਆਨੰਦ ਮਾਣੇ। ਪ੍ਰਬੰਧਕ ਕਮੇਟੀ ਤੇ ਦਾਸ ਵੱਲੋਂ ਇਲਾਕੇ ਦੀਆਂ ਸਮੂਹ ਸੰਗਤਾਂ ਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।